ਤੋ ਮੇਰਾ ਨਾਮ ਸ਼ੀਤਲ ਸਿੰਘ ਆ ਜੀ।
ਕੀ ਨਾਂ ਜੀ ਬਾਬਾ ਜੀ?
ਮੈਂ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਇੱਥੇ ਠਾੜ। ਤੇ ਜੋ ਦੋ ਦੋ ਸਾਲ ਪਹਿਲਾਂ ਦਾ ਪਾਣੀ ਆਇਆ ਸੀ ਨਾ, ਉਹਦੇ ਨਾਲ ਪਾਣੀ ਇਸ ਵਕਤ ਵੱਧ ਚੁੱਕਾ ਵਾ।
ਹਾਂਜੀ।
ਬੰਨ ਤੋਂ ਅੰਦਰ ਜਿਹੜੀ ਆ ਫਸਲ ਮੇਰਾ ਕਿਸੇ ਕਿਸਾਨ ਦੀ ਨਹੀਂ ਰਹਿ ਗਈ। ਬਹੁਤ ਬੁਰੀ ਹਾਲਤ ਆ ਤੇ ਕੋਈ ਸ਼ਾਸਨ ਜਾਂ ਪ੍ਰਸ਼ਾਸਨ ਜਿਹੜਾ ਨਾ ਵਾ ਕਿ ਇਸ ਬੰਨ ਤੋਂ ਲੈ ਕੇ ਦੂਸਰੇ ਬੰਨ ਤੱਕ ਪਾਣੀ ਜਿਹੜਾ ਵਾ ਲਗਭਗ ਲੱਗ ਚੁੱਕਾ ਵਾ। ਮਹਾਰਾਜ ਕਿਰਪਾ ਕਰੇ, ਜਿਵੇਂ ਬਰਸਾਤਾਂ ਦਾ ਸਾਨੂੰ ਇਹ ਦੱਸਣ ਦਾ ਵੀ ਦੋ ਦਿਨ ਮੀਂਹ ਹੈ ਹੋਰ ਹੈਗਾ ਵਾ, ਕਿਰਪਾ ਕਰਕੇ ਮੀਂਹ ਨਾ ਹੀ ਪਵੇ ਤੇ ਸੰਗਤ ਦਾ ਮਾਲ ਡੰਗਰ ਦਾ ਬਚਾ ਸਕਦਾ ਵਾ, ਫਸਲਾਂ ਤੱਕ ਤਬਾਹ ਹੋ ਚੁੱਕੀਆਂ ਵਾ।
ਦੇਖਿਆ ਕਿ ਘਰਾਂ ਦੇ ਵਿੱਚ ਘਰ ਛੱਡ ਕੇ ਕਈ ਉੱਚੇ ਥਾਂ ਤੇ ਆਣ ਕੇ ਤੇ ਤਰਪਾਲਾਂ ਪਾ ਕੇ।
ਜਿੰਨੇ ਵੀ ਬੰਨ ਤੋਂ ਅੰਦਰ ਘਰ ਨੇ, ਉਹ ਸਾਰੇ ਸਾਰੇ ਲਗਭਗ ਮਾਲ ਡੰਗਰ ਬਾਹਰ ਕੱਢ ਕੇ ਲੈ ਆਏ ਆ। ਸਮਾਨ ਕਿਸੇ ਦਾ ਨਿਕਲਿਆ ਤੇ ਕਿਸੇ ਦਾ ਨਹੀਂ ਨਿਕਲਿਆ। ਤੇ ਇੱਥੋਂ ਜਿੱਥੇ ਅਸੀਂ ਹਾੜ ਦੇ ਵਿੱਚ ਮੇਲਾ ਮਨਾਉਂਦੇ ਆ, ਉਸ ਜਗ੍ਹਾ ਦੇ ਉੱਤੇ ਢਾਹ ਲਾ ਕੇ ਘੱਟੋ ਘੱਟ ਤੀਹ ਪੈਂਤੀ ਕਿੱਲੇ ਜਿਹੜੀ ਜ਼ਮੀਨ ਆ, ਅੱਜ ਇਸ ਦੋ ਤਿੰਨਾਂ ਦਿਨਾਂ ਦੇ ਵਿੱਚ ਜਿਹੜੀ ਆ ਨਾ ਉਹ ਬਰਬਾਦ ਕਰਤੀ ਮੀਂਹ ਨੇ। ਆਉਣ ਵਾਲੇ ਸਮੇਂ 'ਚ ਮਹਾਰਾਜ ਕਿਰਪਾ ਕਰੇ, ਸੰਗਤਾਂ ਦਾ ਭਲਾ ਕਰੇ ਤੇ ਜਿਹੜਾ ਜਿੰਨਾ ਕੁ ਸਮਾਨ ਹੈਗਾ ਵਾ ਇੰਨਾ ਕੁ ਸਾਡਾ ਬਚਿਆ ਰਵੇ। ਅਸੀਂ ਇੰਨੇ ਦੇ ਵਿੱਚ ਹੀ ਰਹਿ ਜਾਈਏ, ਇੰਨਾ ਬੜਾ ਵਾ। ਪਰ ਜਿਹੜਾ ਹਾਲ ਵਾ ਅਜੇ ਕਹਿਣ ਵਾਲੀ ਗੱਲ ਕੋਈ ਨਹੀਂ ਗੀ, ਕੁਝ ਕਹਿ ਨਹੀਂ ਸਕਦੇ ਕੀ ਹੋਣਾ ਤੇ ਕੀ ਨਹੀਂ ਹੋਣਾ। ਤੇ ਪ੍ਰਸ਼ਾਸਨ ਅੱਗੇ ਤੇ ਸ਼ਾਸਨ ਅੱਗੇ ਸਾਡਾ ਇਹੋ ਹੀ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ, ਕਿਉਂਕਿ ਇਹਨਾਂ ਦੀ ਪ੍ਰਮਾਤਮਾ ਨੇ ਤਾਂ ਜੋ ਮਾਰ ਕਰਨੀ ਸੀ ਕਰਨੀ ਸੀ, ਉਹ ਕਰਤੀ ਆ। ਹੁਣ ਸ਼ਾਸਨ ਤੇ ਪ੍ਰਸ਼ਾਸਨ ਤੇ ਥੋੜਾ ਇਹਨਾਂ ਨੂੰ ਆਸਰਾ ਹੈਗਾ ਵਾ, ਜੇ ਕਰ ਸਕਦੇ ਆ ਤੇ ਮਿ- ਮਿਹਰਬਾਨੀ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਇਹ ਲੋਕ ਜਿਹੜੇ ਆ ਰੋਟੀ ਖਾਂਦੇ ਰਹਿ ਜਾਣ। ਇਸ ਵਾਸਤੇ ਸਾਰੀ ਸੰਗਤ ਨੂੰ ਵੀ ਬੇਨਤੀ ਆ ਭਾਈ, ਵੱਧ ਤੋਂ ਵੱਧ ਜਿੰਨੀ ਹੋ ਸਕਦੀ ਇਹਨਾਂ ਦੀ ਮਦਦ ਕਰੋ, ਕਿਉਂਕਿ ਇਸ ਵਕਤ ਇਹ ਜਿਹੜਾ ਬ- ਬੰਨ ਤੋਂ ਅੰਦਰਲਾ ਬੰਨਾ ਜਿਹੜਾ ਵਾ ਸਾਰਾ ਡੁੱਬ ਚੁੱਕਾ ਵਾ। ਤਾਂ ਨਾ ਡੰਗਰਾਂ ਦਾ ਕੁਝ ਰਹਿਣ ਵਾਸਤੇ, ਬੰਨਣ ਵਾਸਤੇ ਕੋਈ ਵੀ ਚੀਜ਼ ਨਹੀਂ ਬਚੀ। ਚੰਦ ਘਰ ਜਿਹੜੇ ਬੰਨ ਦੇ ਉੱਤੇ ਆ ਕੇ ਖੜੇ ਆ, ਬੈਠੇ ਆ, ਤੇ ਬੰਨ ਦੇ ਉੱਤੇ ਕੋਈ ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ ਬਣਨਾ। ਇਸ ਵਾਸਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ ਤੇ ਇਹਨਾਂ ਦੀ ਬਾਂਹ ਫੜੋ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਦਾ ਕੁਛ ਥੋੜਾ ਬਤੀਤ ਸੌਖਾ ਹੋ ਸਕੇ। ਇਹਨਾਂ ਦੀ ਬੇਨਤੀ ਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਂਦਾ ਕੀ ਨਾਂ ਕੀ ਤੁਹਾਡਾ?
ਵੀਰ ਜੀ, ਦੇਵੀ ਮੇਰਾ ਨਾਮ।
ਤੇ ਕਿਹੜਾ ਪਿੰਡ ਆ?
ਸਭਾ ਪਿੰਡ।
ਤਾਂ ਕਿੰਨਾ ਕੁ ਪਾਣੀ ਜਿਹੜਾ ਘਰ ਦੇ ਵਿੱਚ ਆ ਗਿਆ?
ਪਾਣੀ ਤਾਂ ਬਹੁਤ ਦਾ, ਵੇਖੋ ਸਾਹਮਣੇ ਤੁਹਾਡੇ ਸਭ ਕੁਝ ਹੋਣ ਡਿਆ। ਸਮਾਨ ਕੱਢਣ ਦੇ, ਚਾਰ ਕੱਢਣ ਦੇ, ਸਮਾਨ ਸਾਡਾ ਅੰਦਰ ਰੁੜਨ ਡਿਆ, ਪਾਣੀ ਅੰਦਰਾਂ ਚ ਪੈ ਗਿਆ, ਕੋਠੀ ਵੀ ਪੈ ਗਿਆ। ਤੇ ਰਾਤ ਦਾ ਮੀਂਹ ਬਾਰਿਸ਼ ਨਾਲ ਸਾਨੂੰ ਆਵੇ ਕੀ ਹਾਲ ਬਣਿਆ, ਡੰਗਰਾਂ ਨਾਲ ਭੁੱਖੇ ਤੇ ਆਏ, ਨਹੀਂ ਭੁੱਖੇ ਤੇ ਬੈਠੇ ਆ, ਟਾਈਮ ਪਾਸ ਕਰਨ ਡਏ ਆ। ਤੇ ਵੇ ਸਮਾਨ ਸਾਡਾ ਅੰਦਰ ਹੀ ਆ, ਐਵੇਂ ਮਾੜਾ ਮੋਟਾ ਵਰਤਨ ਜੋਗਾ ਵੀ ਨਹੀਂ ਲਿਆਂਦਾ, ਲੀੜੇ ਪਾਉਣ ਜੋਗੇ ਵੀ ਐਵੇਂ ਪਏ ਮਾੜੇ ਮੋਟੇ ਲਿਆਂਦੇ ਆ।
ਸਮਾਨ ਹੁਣ ਤੁਸੀਂ ਕਿੱਥੇ ਰੱਖਿਆ ਫਿਰ? ਤੇ ਬੰਨ ਤੇ ਆਣ ਕੇ ਬਹਿ ਗਏ ਜੋ?
ਤੇ ਬਾਹਰ ਤੇ ਐਵੇਂ ਤੰਬੂ ਲਿਆਇਆ, ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਆ, ਸੰਤ ਸਾਰੇ ਖੜੇ ਆ।
ਕਾਕਾ ਸਾਡਾ ਬਾਹਰ ਗਿਆ, ਕਾਕਾ ਸਾਡਾ ਇੱਥੇ ਨਹੀਂ ਗਾ, ਤੇ ਅਸੀਂ ਦੋਵੇਂ ਜੀ ਆ।
ਹਾਂਜੀ।
ਸਾਡਾ ਮੰਦਾ ਹਾਲ ਆ। ਸਾਡੇ ਕੋਲ ਵਾਇਰਲੈਸ, ਚਲੋ ਧੰਨਵਾਦ ਉਹਨਾਂ ਦਾ ਜਿਹੜਾ ਸਾਨੂੰ ਕੱਲ ਚਾਰ ਤੇ ਚੋਕਰ ਦੇ ਗਿਆ, ਸ਼ਾਬਾਸ਼ ਹੁੰਦੇ।
ਜਿਸ ਤਰ੍ਹਾਂ ਮੰਤਰੀ ਸਾਹਿਬ ਆਏ ਸੀ ਨਾ ਕੱਲ੍ਹ,
ਹਾਂਜੀ, ਮੰਤਰੀ ਸਾਹਿਬ ਲਾਲ ਜੀ ਭੁੱਲਰ ਜੀ ਆਏ ਸੀ ਕੱਲ, ਤੇ ਆਏ ਕੋਈ ਸਾਡੇ ਗੜੀ ਹੋਇਆ ਨੀ ਗਾ, ਗੱਲ ਤਾਂ ਲੰਘ ਗਏ। ਅੱਜ ਵਿਚਾਰੇ ਚਲੋ ਜੋ ਉਹਨਾਂ ਨੇ ਆਖਿਆ ਹਿੰਮਤ ਕਰਾਂਗੇ ਅਸੀਂ ਤੁਹਾਡੀ ਜਿੰਨੀ ਵੀ ਹੋਈ ਕਰਾਂਗੇ।
ਜਿਸ ਤਰ੍ਹਾਂ ਸਰਪੰਚ ਅਵਤਾਰ ਸਿੰਘ ਹੁਣੇ ਵੀ ਨਾਲ ਆਏ ਸੀ
ਹਾਂਜੀ, ਆਏ ਸੀ, ਪਰਸੋਂ ਆਏ ਸੀ ਵਿਚਾਰੇ ਹਨ।
ਤੇ ਸਮਾਨ ਸਾਰਾ ਤੁਹਾਨੂੰ ਦੇ ਗਏ ਆ।
ਹਾਂਜੀ, ਦੇ ਕੇ ਗਏ ਆ ਤੇ ਉਹਨਾਂ ਕਿਹਾ ਚਲੋ ਤੁਹਾਡਾ ਵੀ ਹੱਲਾ ਜਿਵੇਂ ਹੋਇਆ ਸਾਨੂੰ ਇੰਨਾ ਥੋੜਾ ਤੜਪਾਤਾ।
ਹਾਂਜੀ
ਵੇਖੋ ਬਰਾਂਡੇ 'ਚ ਰੁੜਨ ਰਹੀ ਹੈ, ਕਿੱਧਰ ਜਾਵਾਂਗੇ?
ਹਾਂਜੀ। ਹਾਂਜੀ।
ਮਾਹੌਲ ਬਹੁਤ ਮਾੜਾ ਹੋ ਗਿਆ ਵਾ।
ਹਾਂਜੀ। ਤਾਂ ਕਿੰਨਾ ਕੁ ਜਿਹੜਾ ਪਾਣੀ ਖਲੋਤਾ, ਕਿੰਨੇ ਕੁ ਫੁੱਟ ਖਲੋਤਾ?
ਅੱਗੋਂ ਅਸੀਂ ਕੀ ਪਾਣੀ ਸਾਡਾ ਤੇ ਸਾਡੇ ਨੂੰ ਤਾਂ ਗਲਗਲ ਆਉਣ ਡਿਆ, ਉਹ ਕੋਠੀ 'ਚ ਪਾਣੀ ਪੈ ਗਿਆ। ਉਹ ਵੀ ਸਮਾਨ ਕੱਢਣ ਡਏ, ਇਹ ਵੀ ਸਾਡੇ ਗੁਆਂਢੀ ਵੀ ਕੱਢਣ ਡਿਆ ਜੀ।
ਕਿੰਨੀ ਕਿੰਨੀ ਕੁ ਫਸਲ ਖਰਾਬ ਹੋ ਗਈ ਤੁਹਾਡੀ?
ਸਾਰੀ ਸਾਡੀ ਜਿੰਨੀ ਫਸਲ ਸਾਡੇ ਘਰ ਦੋ ਘਰਾਂ ਦੀ ਦੋ ਦੋ ਕਿੱਲੇ ਥਾਂ ਸਾਰਾ ਝੋਨਾ ਤੈਅ ਹੀ ਹੋ ਗਿਆ, ਉੱਤੋਂ ਦੀ ਪਾਣੀ ਜਾਣ ਡਿਆ। ਵੇਖੋ ਤੁਸੀਂ ਆਪ ਹੀ ਸਿਆਣੇ ਜੀ, ਅਸੀਂ ਕੀ ਕਰਾਂਗੇ, ਸਮਾਂ ਕੀ ਕਰ ਦੱਸ।
ਹੂੰ। ਹਾਂਜੀ। ਕਿੰਨੀਆਂ ਕੁ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਮੁਸ਼ਕਲਾਂ ਤਾਂ ਬਹੁਤ ਜ਼ਿਆਦੀਆਂ ਹੋਣ ਡਈਆਂ ਤੇ ਕੀ ਕਰੀਏ ਹੁਣ? ਸਾਨੂੰ ਕੋਈ ਸਹੂਲਤ ਮਿਲੇ ਕਿਸੇ ਬੰਨਿਓ, ਸਹਾਰਾ ਮਿਲੇ।
ਹੂੰ।
ਚਲੋ ਭਾਈ ਸਾਨੂੰ ਤੁਸੀਂ ਇੰਨਾ ਤੁਹਾਨੂੰ ਦਿਆਂਗੇ, ਅਸੀਂ ਤੁਹਾਡੇ ਵਾਸਤੇ ਹੋਵਾਂਗੇ।
ਹਾਂਜੀ। ਹਾਂਜੀ।
ਸਾਨੂੰ ਇਹ ਮਨਜ਼ੂਰੀ ਚਾਹੀਦੀ, ਸਾਨੂੰ ਕੋਈ ਨਹੀਂ ਹੋਰ।
ਤੇ ਪਸ਼ੂਆਂ ਦਾ ਚਾਰਾ ਹੈਗਾ ਕਿ ਨਹੀਂ?
ਨਹੀਂ, ਪਸ਼ੂਆਂ ਦਾ ਚਾਰਾ ਹੋਵੇ ਥੋੜਾ ਦੋ ਤੋੜੇ ਸੀ ਤੇ ਤੂੜੀ ਤੇ ਸਾਡੀ ਰੁੜ ਗਈ, ਤੂੜੀ ਨਹੀਂ ਮਿਲੀ ਸਾਨੂੰ ਤੇ ਉਹ ਵੀ ਨਹੀਂ ਮਿਲੀ ਤੇ ਉਹ ਵੀ ਆਉਣਾ ਹੋਵੇ ਮਾੜੀ ਮੋਟੀ ਲਿਆ ਕੇ ਪਾਉਣੀ, ਗੁਜ਼ਾਰਾ ਕਰਨਾ ਹੋਵੇ।
ਹੂੰ। ਹਾਂਜੀ। ਹੂੰ।
ਬੈਠੇ ਧੰਨਵਾਦ ਇਹਨਾਂ ਦੇ ਜਿਹੜੇ ਸਾਨੂੰ ਕੋਈ ਪਹੁੰਚਾ ਦੂਦਾ, ਜਿੰਨੀ ਪਹੁੰਚਾਏ ਜਾਏ ਪਹੁੰਚਾਉਣ, ਸੇਵਾ ਹੀ ਇਸ ਹਿਸਾਬ 'ਚ।
ਕੀ ਨਾਂ ਕੀ ਤੁਹਾਡਾ ਜੀ?
ਹਰਪਿੰਦਰ ਸਭਰਾਜ।
ਤੇ ਬਾਈਕਾਂ 'ਚ ਕੀ ਮਸਲਾ ਆਲਾ ਪਾਣੀ ਨਾਲ?
ਪਾਣੀ ਬਹੁਤ ਜ਼ਿਆਦਾ ਆ ਗਿਆ। ਕੱਲ੍ਹ ਤਕਾਲੀ ਸਾਡੇ ਅੰਦਰ ਭਰੇ ਪਏ ਆ।
ਤੇ ਡੰਗਰ ਡੁੰਗਰਾਂ ਦਾ ਫਿਰ?
ਡੰਗਰ ਲੈ ਗਏ ਹੁਣ ਪਾਰ ਪਾਸੇ ਕੱਢੇ ਆ।
ਅੱਛਾ ਜੀ।
ਹਾਂ, ਤੂੜੀ ਦਾਣਾ ਸਾਰਾ ਜੋ ਪੱਠਾ ਚਾਰਾ ਸਾਰਾ ਖ- ਖਤਮ।
ਤਾਂ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕਿੰਨੀ ਪੈਲੀ, ਕਿੰਨੀ ਤੁਹਾਡੀ ਜ਼ਮੀਨ ਕਿੰਨੀ ਸੀ ਇੱਥੇ?
ਪੈਲੀ ਆਪਣੇ ਤਿੰਨ ਕਿੱਲੇ ਇੱਥੇ।
ਅੱਛਾ ਜੀ।
ਹਾਂਜੀ, ਉਹ ਵੀ ਨੁਕਸਾਨ ਕੋ ਪੰਚਾਇਤ ਦੀ ਰੱਖੀ ਸੀ, ਉਹ ਵੀ ਸਾਰਾ ਤੈਅ ਹੋ ਗਈ ਕੰਮ।
ਆਪਦੀ ਕਿ ਠੇਕੇ ਤੇ ਵੀ ਲਈ?
ਕੋ ਠੇਕੇ ਤੇ ਸੀ ਪੰਚਾਇਤੀ ਲਈ।
ਕਿੰਨੀ ਕੁ ਫਸਲ ਖਰਾਬ ਹੋਈ ਤੁਹਾਡੀ?
ਵਾਹਵਾ ਖਰਾਬ ਹੋ ਗਈ ਤੇ ਪੰਜ ਛੇ ਕਿੱਲੇ ਥਾਂ ਖਰਾਬ ਹੋ ਗਿਆ।
ਤੇ ਜਿਹੜੇ ਹੁਣ ਡੰਗਰ ਉਹ ਫਿਰ ਪਿੰਡ ਲੈ ਗਏ ਜੋ?
ਹਾਂ, ਨਹੀਂ, ਉੱਥੇ ਬੈਕ ਦੇ ਸਾਈਡ ਤੇ ਕੱਢਿਆ ਬੰਨ ਪਰ ਇੱਧਰ ਉੱਚੇ ਥਾਂ ਰੱਖੇ ਆ।
ਅੱਛਾ, ਉੱਚੇ ਥਾਂ ਤੇ ਰੱਖੇ ਆ।
ਹਾਂ।